ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ ਭਾਵੇਂ ਕੈਨੇਡਾ ਬਾਰੇ ਬਹੁਤ ਜ਼ਿਆਦਾ ਨੈਗੇਟਿਵਿਟੀ ਹੈ ਭਾਵੇਂ ਸਟੂਡੈਂਟਸ ਕੱਟ ਅਪਲਾਈ ਕਰ ਰਹੇ ਨੇ ਪਰ ਇੱਕ ਗੁਪਤ ਭੇੜਚਾਲ ਵੀ ਕੈਨੇਡਾ ਲਈ ਸ਼ੁਰੂ ਹੋ ਗਈ ਉਹਦੇ ਤੇ ਜਾਣਕਾਰੀ ਅਮਰਜੀਤ ਸਿੰਘ ਕਵਰ ਹੋਣਾ ਤੋਂ ਲਵਾਗੇ ਕੌਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਤਿ ਸ਼੍ਰੀ ਅਕਾਲ ਡੰਡਲਾ ਜੀ ਔਰ ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ ਜੀ ਕੌਰ ਸਾਹਿਬ ਕਹਿੰਦੇ ਅਗਲੇ ਸਾਲ ਕੈਨੇਡਾ ਚ ਚੋਣਾ ਨੇ ਤੇ ਅਗਲੇ ਸਾਲ ਅਗਰ ਸਰਕਾਰ ਬਦਲ ਗਈ ਜਸਟਨ ਟਰੂਡੋ ਨਾ ਆਏ ਤੇ ਦੂਜੀ ਸਰਕਾਰ ਜਿਹੜੀ ਆਪੋਜੀਸ਼ਨ ਪਾਰਟੀ ਐ ਉਹ ਆਸਟ੍ਰੇਲੀਆ ਦੀ ਤਰ੍ਹਾਂ ਹੋਰ ਸਖਤੀ ਕੈਨੇਡਾ ਲਈ ਬਣਾ ਸਕਦੀ ਆ ਫਿਰ ਕੈਨੇਡਾ ਜਾਣ ਦਾ ਮਤਲਬ ਐ ਕਿ ਤੁਸੀਂ ਆਸਟ੍ਰੇਲੀਆ ਹੀ ਜਾ ਰਹੇ ਹੋ ਹੁਣ ਇਹ ਇਸ ਖਤਰੇ ਦੇ ਮੱਦੇਨਜ਼ਰ ਬਹੁਤ ਸਾਰੇ ਵਿਦਿਆਰਥੀ ਹੁਣ ਅਪਲਾਈ ਵੀ ਕਰ ਰਹੇ ਨੇ ਸੋ ਕੀ ਉਹਨਾਂ ਦਾ ਹੁਣ ਅਪਲਾਈ ਕਰਨਾ ਠੀਕ ਐ ਕਿਤੇ ਇਹ ਭੇਡ ਚਾਲ ਵੀ ਕਿਤੇ 네ਗਟਿਵ ਭੇਡ ਚਾਲ ਤਾਂ ਨਹੀਂ ਐ ਦੂਸਰਾ ਕਿ ਸੱਚਮੁੱਚ ਕੈਨੇਡਾ ਦੇ ਰੂਲਸ ਬਹੁਤ ਜ਼ਿਆਦਾ ਬਦਲ ਜਾਣਗੇ ਅਗਲੇ ਸਾਲ ਅਗਰ ਨਵੀਂ ਸਰਕਾਰ ਆਗੀ ਤਾਂ ਦੇਖੋ ਗਵਰਨਮੈਂਟ ਤੇ ਟਰੂਡੋ ਗਵਰਨਮੈਂਟ ਤੇ ਜਦੋਂ ਦੀ ਉੱਥੇ ਅਕਮੋਡੇਸ਼ਨ ਨੂੰ ਲੈ ਕੇ ਮੇਜਰਲੀ ਪ੍ਰੋਬਲਮ ਹੋਈ ਸੀ ਉਸ ਤੋਂ ਬਾਅਦ ਬਹੁਤ ਜ਼ਿਆਦਾ ਪ੍ਰੈਸ਼ਰ ਗਵਰਨਮੈਂਟ ਤੇ ਆਣ ਲੱਗਾ ਸੀ ਔਰ ਉਸ ਪ੍ਰੋਬਲਮ ਨੂੰ ਜ਼ਿਆਦਾਤਰ ਜਿਹੜੀ ਆਪੋਜੀਸ਼ਨ ਪਾਰਟੀਆਂ ਹੁੰਦੀਆਂ ਨੇ ਹਰ ਪੋਲੀਟੀਕਲ ਸਿਨੈਰੀਓ ਦੇ ਵਿੱਚ ਉਹਨੂੰ ਕਨੈਕਟ ਕਰ ਰਹੀਆਂ ਸੀਗੀਆਂ ਜਿਹੜੀ ਟਰੂਡੋ ਦੀ ਇੱਕ ਓਪਨ ਪਾਲਿਸੀ ਸੀ ਇਮੀਗ੍ਰੇਸ਼ਨ ਨੂੰ ਲੈ ਕੇ ਅਨਕੇਪਡ ਪਾਲਿਸੀ ਸੀ ਕਿ ਸਟੂਡੈਂਟ ਵੀ ਕਿੰਨੇ ਸਾਰੇ ਆ ਰਹੇ ਨੇ ਵਰਕ ਪਰਮਿਟ ਵਾਲੇ ਵੀ ਕਿੰਨੇ ਆ ਰਹੇ ਨੇ ਟੂਰਿਸਟ ਵੀ ਪਿਛਲੇ ਸਾਲ ਆਪਾਂ ਦੇਖੀਏ ਤੇ ਬਹੁਤ ਲੋਕਿਆਂ ਦਾ ਲੱਗਿਆ ਜਿਨ੍ਹਾਂ ਨੇ ਉਹਨੂੰ ਜਾ ਕੇ ਵਰਕ ਪਰਮਿਟ 'ਚ ਬਦਲਿਆ ਸੋ ਇਹ ਪ੍ਰੈਸ਼ਰ ਦੇ ਚੱਲਦੇ ਹੋਏ ਗਵਰਨਮੈਂਟ ਨੂੰ ਕਿਤੇ ਨਾ ਕਿਤੇ ਸਟ੍ਰਿਕਟ ਹੋਣਾ ਪਿਆ ਸਟ੍ਰਿਕਟ ਹੋਣ ਦਾ ਜਿਹੜਾ तरीका चलया वो वाकई दूर तक चला गया अगर आपा देखिए स्टूडेंट्स ਦੇ ਉੱਤੇ ਵੀ ਕੈਪਿੰਗ ਸਿਸਟਮ ਲੱਗ ਗਿਆ ਟੂਰਿਸਟ ਦੇ ਉੱਤੇ ਵੀ ਕੈਪਿੰਗ ਲੱਗੀ ਉਹਨਾਂ ਦੇ ਵੀ ਰਿਫਿਊਜ਼ਲ ਸ਼ੁਰੂ ਹੋ ਗਏ ਵਰਕ ਪਰਮਟ ਵਾਲੇ ਵੀ ਇਫੈਕਟ ਹੋਣ ਲੱਗ ਗਏ ਪਲੱਸ 2 ਵਾਲੇ ਨਾਲ 스ਪਾউজ ਦਾ ਵੀ ਜਾਣਾ ਔਖਾ ਕਰ ਦਿੱਤਾ ਕਿਉਂਕਿ ਉਹ ਲਿਮਟਿਡ ਕਰ ਦਿੱਤਾ ਗਿਆ ਕੁਝ ਕੋਰਸਾਂ ਦੇ ਵਿੱਚ ਸੋ ਇਦਾਂ ਦੀਆਂ ਸਖਤਾਈਆਂ ਕੀਤੀਆਂ ਗਈਆਂ ਇਹ ਸਾਰੀਆਂ ਸਖਤਾਈਆਂ ਕਰਨ ਤੋਂ ਬਾਅਦ ਹੁਣ ਪਿੱਛੇ ਜੇ ਰਿਊਟਰ ਇੱਕ ਬਹੁਤ ਵੱਡੀ ਨਿਊਜ਼ ਏਜੰਸੀ ਹੈ ਉਹਨੂੰ ਇੰਟਰਵਿਊ ਦਿੱਤਾ ਜਦੋਂ ਇਮੀਗ੍ਰੇਸ਼ਨ ਮਿਨਿਸਟਰ ਮੈਕਮਿਲਨ ਨੇ ਤੋ ਨੇ ਕਲਾਈਨ ਯੂਜ਼ ਕੀਤੀ ਬਹੁਤ ਸਟਰੋਂਗਲੀ ਕਿ ਹੁਣ ਕੈਨੇਡਾ ਦਾ ਜਿਹੜਾ ਅਨਕੈਪਡ ਇਮੀਗ੍ਰੇਸ਼ਨ 에ਰਾ ਸੀਗਾ ਉਹ ਖਤਮ ਹੋ ਚੁੱਕਾ ਹੈ ਮਤਲਬ ਹੁਣ ਕੈਨੇਡਾ ਦੇ ਵਿੱਚ ਅੰਨੇਵਾ ਜਿਹੜੀ ਇਮੀਗ੍ਰੇਸ਼ਨ ਹੋ ਰਹੀ ਸੀ ਉਹ ਹੁਣ ਨਹੀਂ ਹੋਏਗੀ ਹੁਣ ਕੰਟਰੋਲਡ ਇਮੀਗ੍ਰੇਸ਼ਨ ਹੋਏਗੀ ਸੋ ਇਹ ਪ੍ਰੈਸ਼ਰ ਨਾਲ ਹੋਇਆ ਹੁਣ ਅਗਲੇ ਸਾਲ ਇਲੈਕਸ਼ਨ ਨੇ ਅਗਰ ਉਹ ਆਪੋਜੀਸ਼ਨ ਗਵਰਨਮੈਂਟ ਆਉਂਦੀ ਹੈ ਜਿਹੜੀ ਕਿ ਆਲਰੇਡੀ ਇਮੀਗ੍ਰੇਸ਼ਨ ਦੇ ਅਗੇਂਸਟ ਚੱਲ ਰਹੀ ਹੈ ਤਾਂ ਡੈਫੀਨੇਟਲੀ ਥੇਰ ਇਜ਼ ਅ ਚਾਂਸਸ ਕਿ ਉਹ ਪ੍ਰੋਸੈਸ ਨੂੰ ਹੋਰ ਜ਼ਿਆਦਾ ਸਟਿਫ ਕਰ ਸਕਦੇ ਆ ਹੋਰ ਸਾਰਾ ਚੈਲੈਂਜਿੰਗ ਕਰ ਸਕਦੇ ਆ ਇਦਾਂ ਦੀ ਸਿਚੁਏਸ਼ਨ ਆਸਟ੍ਰੇਲੀਆ ਚ ਆਲਰੇਡੀ ਹੋ ਚੁੱਕੀ ਆ ਅਗਰ ਕੁਝ ਪੇਰੈਂਟਸ ਦੇ ਬੱਚੇ ਉੱਥੇ ਨੇ ਤੁਹਾਡੇ ਕੋਈ ਯਾਰ ਦੋਸਤ ਰਿਸ਼ਤੇਦਾਰ ਉੱਥੇ ਆ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਕਿ ਆਸਟ੍ਰੇਲੀਆ 2010 ਤੋਂ ਲੈ ਕੇ 15 16 ਤੱਕ ਕਿਹੜੀ ਸਪੀਡ ਨਾਲ ਚੱਲਿਆ ਔਰ ਉਸ ਤੋਂ ਬਾਅਦ ਅੱਜ ਦੀ ਡੇਟ 'ਚ ਆਸਟ੍ਰੇਲੀਆ ਸੰਗ ਸੰਗ ਕੇ ਐਪਲੀਕੇਸ਼ਨ ਨਿਕਲਦੀ ਆ ਆ ਸਿਚੁਏਸ਼ਨ ਹੋ ਚੁੱਕੀ ਆ ਅੱਧੇ ਉਹ ਜ਼ਿਆਦਾ ਬੱਚੇ ਤਾਂ ਉਹਦੇ ਡਾਕੂਮੈਂਟ ਹੀ ਪੂਰੇ ਨਹੀਂ ਕਰ ਪਾਉਂਦੇ ਸੋ ਗਵਰਨਮੈਂਟ ਜਦੋਂ ਕੁਝ ਰੋਕਣ ਤੇ ਆਉਗੀ ਕੰਪਲਿਕੇਟਿਡ ਕਰਨ ਤੇ ਆਉਗੀ ਤਾਂ ਉਹ ਬਹੁਤ ਕੁਝ ਕਰ ਸਕਦੀ ਹੈ ਸੋ ਜਿਹੜਾ ਪ੍ਰੈਜ਼ੈਂਟ ਇਅਰ ਹੈ ਆ ਜਿਹੜਾ ਸਾਲ ਹੈ ਇਹ ਬਹੁਤ ਇੰਪੋਰਟੈਂਟ ਹੈ ਜੇ ਬੱਚੇ ਇਹਨੂੰ ਬ੍ਰੇਕ ਮਾਰ ਕੇ ਸੋਚ ਰਿਹਾ ਵੀ ਅੱਗੇ ਜਾ ਕੇ ਹੋਰ ਕੁਝ ਵਧੀਆ ਹੋ ਜਾਣਾ ਤੇ ਫਿਰ ਆਪਾਂ ਕੈਨੇਡਾ ਚੱਲਾਂਗੇ ਤਾਂ ਇਦਾਂ ਕੁਝ ਨਹੀਂ ਹੋਣਾ ਅੱਗੇ ਜਾ ਕੇ ਹੋਰ ਚੀਜ਼ਾਂ ਚੈਲੈਂਜਿੰਗ ਹੀ ਹੋਣਗੀਆਂ ਰਿਲੈਕਸ ਨਹੀਂ ਹੋਣੀਆਂ ਸੋ ਅੱਗੇ ਜਾ ਕੇ ਅਗਰ ਗਵਰਨਮੈਂਟ ਚੇਂਜ ਹੁੰਦੀ ਹੈ ਜਿਹਦੇ ਕੀ ਕਾਫੀ ਚਾਂਸ ਹੋਣਗੇ ਕਿਉਂਕਿ ਟਰੂਡੋ ਗਵਰਨਮੈਂਟ ਆਲਰੇਡੀ 10 ਕ ਸਾਲ ਦਾ ਸਮਾਂ ਤਕਰੀਬਨ ਪੂਰਾ ਕਰ ਚੁੱਕੀ ਹੈ ਔਰ ਕੋਈ ਵੀ ਗਵਰਨਮੈਂਟ ਜਦੋਂ ਜ਼ਿਆਦਾ ਟਾਈਮ ਚੱਲ ਪੈਂਦੀ ਹੈ ਤਾਂ ਕਿਤੇ ਨਾ ਕਿਤੇ ਫਿਰ ਉਹ ਅੱਗੇ ਜਾ ਕੇ ਰਿਜੈਕਟ ਹੋ ਜਾਂਦੀ ਹੈ ਉਹਦੀ ਜਗ੍ਹਾ ਨਵੀਂ ਰਿਪਲੇਸਮੈਂਟ ਆਉਂਦੀ ਹੈ ਇਹਦਾ ਮਤਲਬ ਹੈ ਜਿਹੜੀ ਫਿਰ ਹੁਣ ਇੱਕ ਭੇੜ ਚੱਲ ਗੁਪਤ ਭੇੜ ਚੱਲ ਮੈਂ ਤਾਂ ਕਹਿ ਰਿਹਾ ਕਿ ਸਟੂਡੈਂਟ ਖੁੱਲ ਕੇ ਕਿਸੇ ਨੂੰ ਦੱਸਦੇ ਨਹੀਂ ਅਪਲਾਈ ਕਰੀ ਜਾਂਦੇ ਆ ਹਾਂ ਐ ਸਿਚੁਏਸ਼ਨ ਹੈਗੀ ਹੈ ਜੀ ਇਸ ਟਾਈਮ ਕਿਉਂਕਿ ਕੈਨੇਡਾ ਨੇ ਸੀਟਾਂ ਘਟਾ ਵੀ ਦਿੱਤੀਆਂ ਬਟ ਫਿਰ ਵੀ ਇਦਾਂ ਨਿੰਗਾ ਕਿ ਬੱਚਿਆਂ ਨੇ ਅਪਲਾਈ ਕਰਨਾ ਬੰਦ ਕਰ ਦਿੱਤਾ ਬੜੇ ਸ਼ਾਂਤ ਤਰੀਕੇ ਨਾਲ ਬੱਚੇ ਅੱਜ ਵੀ ਅਪਲਾਈ ਲਗਾਤਾਰ ਕਰ ਰਹੇ ਨੇ ਅਪਲੀਕੇਸ਼ਨਸ ਸੋ ਐਜ਼ ਸਾਈਟ ਡਿਸੀਜਨ ਰੋਗਾ ਇਸ ਟਾਈਮ ਰੁਕਣਾ ਸਹੀ ਡਿਸੀਜਨ ਨਹੀਂਗਾ ਕਿਉਂਕਿ ਆ ਜਿਹੜੀ ਚੇਂਜ ਆਉਂਦੀ ਹੈ ਨਾ ਕਾਨੂੰਨ ਦੇ ਵਿੱਚ ਐ ਕਦੀ ਵੀ ਟੈਂਪਰੇਰੀ ਨਹੀਂ ਹੁੰਦੀ ਐ ਪਰਮਾਨੈਂਟ ਹੁੰਦੀ ਹੈ ਔਰ ਘੱਟੋ ਘੱਟ ਸਾਲਾਂ ਦੇ ਹਿਸਾਬ ਨਾਲ ਰਹਿਣੀ ਹੁੰਦੀ ਹੈ ਜਿੱਦਾਂ ਪੁਰਾਣੇ ਕਾਨੂੰਨ ਸੀ ਉਹ ਸਾਲਾਂ ਦੇ ਹਿਸਾਬ ਨਾਲ ਰਹਿ ਜਿਹੜੇ ਅੱਜ ਬਣਨਗੇ ਉਹ ਵੀ ਸਾਲਾਂ ਦੇ ਹਿਸਾਬ ਨਾਲ ਰਹਿਣਗੇ ਫਿਰ ਜਾ ਕੇ ਕੋਈ ਚੌ ਪੰਜ ਸਾਲਾਂ ਨੂੰ ਗਵਰਨਮੈਂਟ ਕੋਲ ਰਿਪੋਰਟਾਂ ਆਣ ਗਈਆਂ ਫਿਰ ਉਹ ਦੇਖਣਗੇ ਯਾਰ ਇਹ ਚੰਗਾ ਆ ਕਿ ਮਾੜਾ ਆ ਫਿਰ ਉਹਨੂੰ ਬਦਲਣਗੇ ਸੋ ਐਸ ਟਾਈਮ ਐਸ ਸਿਚੁਏਸ਼ਨ ਹੋਰ ਜ਼ਿਆਦਾ ਔਖੀ ਤਾਂ ਹੋ ਸਕਦੀ ਐ ਸੌਖੀ ਨਹੀਂ ਹੋ ਸਕਦੀ ਸੋ ਜਿਹੜੇ ਆ ਸੋਚ ਰਹੇ ਕਿ ਅੱਜ ਆਪਾਂ ਨਾ ਜਾਈਏ ਆਪਾਂ ਅਗਲੇ ਇਨਟੇਕ ਚਲ ਜਾਾਂਗੇ ਉੱਤੋਂ ਅਗਲੇ ਇਨਟੇਕ ਚਲ ਜਾਾਂਗੇ ਉਹ ਐਕਚੁਅਲੀ ਆਪਣੇ ਲਈ ਇੱਕ ਪ੍ਰੋਬਲਮ ਖੜੀ ਕਰ ਲੈਣਗੇ ਕਿ ਹੋ ਸਕਦਾ ਆਉਣ ਵਾਲੇ ਇਨਟੇਕਸ ਚੋ ਰਿਕੁਆਇਰਮੈਂਟ ਹੀ ਪੂਰੀਆਂ ਨਾ ਕਰਨ ਜੀ ਸੋ ਬੈਟਰ ਹੈ ਕਿ ਆਪਣੀਆਂ ਐਪਲੀਕੇਸ਼ਨਸ ਤੁਹਾਨੂੰ ਪ੍ਰੋਸੀਡ ਕਰਨੀਆਂ ਚਾਹੀਦੀਆਂ ਤੁਹਾਡੇ ਕੋਲ ਜੀਆਈਸੀ ਹੈ ਰਿਸੈਸ਼ਨ ਇੱਕ ਟੈਂਪੋਰਰੀ ਚੀਜ਼ ਹੁੰਦੀ ਹੈ ਕੈਨੇਡਾ ਅਫਰੀਕਾ ਨਹੀਂ ਬਣਨ ਲੱਗਾ ਨਾ ਹੀ ਕੈਨੇਡਾ ਇੰਡੀਆ ਬਣਨ ਲੱਗਾ ਉਹਨੇ ਕੈਨੇਡਾ ਨੇ ਕੈਨੇਡਾ ਹੀ ਰਹਿਣਾ ਹੈ ਸੋ ਉੱਥੇ ਇਕਨੋਮਿਕ ਕੋਈ ਥੱਲੇ ਨਹੀਂ ਡਿੱਗੇਗੀ ਥੋੜੇ ਦਿਨ ਲਈ ਚੈਲੈਂਜਿੰਗ ਹੋਏਗੀ ਫਿਰ ਚੀਜ਼ਾਂ ਸਮੂਦਨ ਉੱਪਰ ਹੋਣਗੀਆਂ ਜੀ ਚਲੋ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਅਮਰਜੀਤ ਸਿੰਘ ਕਮਰਸ ਹੁਣਾਂ ਨੇ ਸਾਂਝੀ ਕੀਤੀ ਹੈ ਸਕਰੀਨ ਤੇ ਨੰਬਰ ਹੈ 90233 90233 ਤੁਸੀਂ ਵੀ ਕੈਨੇਡਾ ਅਪਲਾਈ ਕਰਨਾ ਹੈ ਸੈਪਟੰਬਰ ਜਾਂ ਜਨੂਅਰੀ ਇੰਟੇਕ ਦੇ ਲਈ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਥੈਂਕ ਯੂ ਸੋ ਮਚ ਸਸਕਾਲ ਬ੍ਰਾਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ